ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪਹੁੰਚੇ ਆ ਬਠਿੰਡਾ ਐਨਪੀ ਇੰਟਰਪ੍ਰਾਈਜ਼ਸ ਤੇ, ਜਿੱਥੇ ਬਹੁਤ ਹੀ ਘੱਟ ਰੇਟਾਂ ਤੇ CCTV ਕੈਮਰੇ ਮਿਲਦੇ ਆ। ਆਜੋ ਅੱਗੇ ਗੱਲਬਾਤ ਕਰਦੇ ਆ ਆਪਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਹਾਲ ਹੈ ਜੀ?
ਵਧੀਆ ਵਧੀਆ।
ਆਪਣੇ ਕੋਲੇ ਕਿਹੜੇ ਕਿਹੜੇ ਕੈਮਰੇ ਆ ਜੀ?
ਆਪਣੇ ਕੋਲ HD, IP, wifi, sim ਵਾਲੇ 4G, ਸਾਰੇ ਤਰ੍ਹਾਂ ਦੇ ਕੈਮਰੇ ਮਿਲ ਜਾਣਗੇ।
ਠੀਕ ਹੈ ਜੀ। ਯਾਰ, ਉਹ ਕਿਹੜਾ ਕੈਮਰਾ ਬਾਈ ਜਿਹਦੇ ਵਿੱਚ ਲਾਈਟਾਂ ਵੀ ਰਾਤ ਨੂੰ ਜਗਦੀਆਂ ਹੈਗੀਆਂ?
ਆਹ ਕੈਮਰਾ ਬਾਈ ਜੀ, 2.4 HD camera, ਜਿਹੜਾ ਘਰਾਂ 'ਚ ਲੱਗਦਾ। ਆਹ ਕੈਮਰਾ ਵਿਦ ਆਡੀਓ ਦਵਾਂਗੇ।
ਅੱਛਾ, ਆਡੀਓ ਵੀ ਰਿਕਾਰਡ ਹੋਊਗੀ ਇਹਦੇ ਵਿੱਚ?
ਆਡੀਓ ਵੀ ਰਿਕਾਰਡ ਹੋਊਗੀ, ਸਾਰਾ ਕੁਝ ਹੋਊਗਾ। ਵੀਡੀਓ, ਆਡੀਓ ਦੋਨੇ ਚੀਜ਼ਾਂ ਹੋਣਗੀਆਂ। ਜਿਹੜਾ Market 'ਚ 1300-1400 ਦਾ ਮਿਲਦਾ, ਆਪਾਂ 1000 ਰੁਪਏ ਦਾ ਦੇ ਦਾਂਗੇ।
Full HD। ਠੀਕ ਹੈ, ਆਪਣੇ ਭਰਾਵਾਂ ਲਈ ਆਫਰ।
ਹਾਂ, ਭਰਾਵਾਂ ਲਈ ਦਾ ਸੈੱਟ ਹੈ, ਚਾਰ ਕੈਮਰਿਆਂ ਦਾ ਸੈੱਟ ਹੈ 10,500 ਦੇ ਵਿੱਚ।
ਸਿਰਫ 10,500 ਵਿੱਚ?
ਹੋਰ ਜਿਹੜਾ ਮਾਰਕੀਟ 'ਚ ਤੁਹਾਨੂੰ 14-14 ਹਜ਼ਾਰ ਲੈਂਦੇ ਆ, 10,500 ਚ ਲਈ। ਪੂਰਾ ਪੂਰਾ ਬਣਿਆ ਬਣਾਇਆ ਸੈੱਟ ਜੀ ਚ ਵਾਇਰ ਹੈ 90 ਮੀਟਰ ਹੈ, DVR ਹੈ, ਸਪਲਾਈ ਹੈ, ਹਾਰਡ ਡਿਸਕ ਹੈ, ਚਾਰ ਡੱਬੀਆਂ, BNC DC, ਦੋ ਬੁਲਟ ਕੈਮਰੇ, ਦੋ ਡੋਮ ਕੈਮਰੇ। ਇਹ ਅੰਦਰ ਲੱਗਦੇ ਆ, ਬਾਹਰ ਲੱਗਦੇ ਆ, ਇਹ ਵਾਟਰਪ੍ਰੂਫ ਹੁੰਦੇ ਆ।
ਓਕੇ।
ਚਾਰਾਂ ਚ ਆਡੀਓ।
ਅੱਛਾ, ਆਡੀਓ ਵੀ ਰਿਕਾਰਡ
ਵਾਇਰਲੈਸ ਮਾਊਸ ਨਾਲ ਫ੍ਰੀ।
ਇਹ ਆਫਰ ਚੱਲ ਰਹੀ ਹੈ ਆਪਣੇ ਕੋਲੇ?
ਵਾਇਰਲੈਸ ਮਾਊਸ ਨਾਲ ਫ੍ਰੀ ਹੈ। ਹੋਰ ਦੱਸੋ, 10,500 ਦੇ ਵਿੱਚ। ਪਰ ਲਾਈਕ, ਸ਼ੇਅਰ ਐਂਡ ਕਮੈਂਟ ਕਰਕੇ ਜ਼ਰੂਰ ਆਉਣਾ ਮੇਰੇ ਭਰਾਵਾਂ ਨੇ।
ਦੇਖੋ ਵੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਆਓਗੇ ਤਾਂ ਤੁਹਾਨੂੰ ਇਹ ਆਫਰ ਦੇ ਵਿੱਚ ਵਾਇਰਲੈਸ ਮਾਊਸ ਫ੍ਰੀ ਮਿਲੂਗਾ, ਇੱਕਦਮ ਫ੍ਰੀ।
ਜੇ ਭਰਾਵਾਂ ਨੇ 10,500 ਨਹੀਂ ਲਾਉਣਾ, ਤਾਂ ਫਿਰ ਆਹ wifi ਕੈਮਰਾ ਹੁੰਦਾ ਆਪਣੇ ਕੋਲ।
ਇਹ ਕੀ ਰੇਟ ਪੈ ਜਾਂਦਾ ਆਪਾਂ ਨੂੰ?
ਇਹ ਇੰਡੋਰ ਵੀ ਲੱਗ ਜਾਂਦਾ ਹੈ, ਇਹ ਬਾਹਰ ਵੀ ਲੱਗ ਜਾਂਦਾ। ਟੂ ਵੇ ਟਾਕ ਹੈਗੀ ਇਹਦੇ ਵਿੱਚ, ਦੋਨੇ ਪਾਸੇ ਗੱਲਬਾਤ ਕਰ ਸਕਦੇ ਆ। ਕੰਪਨੀ ਇਹਦੀ ਸਾਲ ਦੀ ਗਾਰੰਟੀ ਦਿੰਦੀ ਆ, ਠੀਕ ਹੈ ਜੀ। ਇਹ ਆਪਾਂ ਨੂੰ ਪੈ ਜਾਊਗਾ 2500 ਚ।
2500 ਦਾ ਸਿਰਫ ਇੱਕ ਕੈਮਰਾ।
ਤੇ ਲਾਈਕ, ਸ਼ੇਅਰ, ਕਮੈਂਟ ਕਰਕੇ ਆਉਂਗੇ, ਆਪਾਂ 2200 ਚ ਦੇ ਦਾਂਗੇ।
ਉਹ ਬਹੁਤ ਵਧੀਆ ਆਫਰ ਆਪਣੇ ਕੋਲੇ 2500 ਰੁਪਏ ਵਿੱਚ। ਤੇ ਲਾਈਕ, ਕਮੈਂਟ, ਸ਼ੇਅਰ ਕਰਨ ਵਾਲਿਆਂ ਨੂੰ ਕਿੰਨੇ ਦਾ ਇਹ?
2200।
2200 ਰੁਪਏ ਦਾ ਸਿਰਫ। ਤੇ ਵਾਟਰਪ੍ਰੂਫ?
ਵਾਟਰਪ੍ਰੂਫ ਹੈਗਾ ਜੀ। ਕੁਛ ਨਹੀਂ ਹੁੰਦਾ, ਇਹਨੂੰ ਬਾਹਰ ਲਾਓ, 10 MP camera ਹੈਗਾ, ਬਹੁਤ ਵਧੀਆ ਕੁਆਲਿਟੀ ਹੈਗੀ ਹੈ।
ਵਾਟਰਪ੍ਰੂਫ ਆ ਦੋਸਤੋ। ਲਾਈਟਾਂ ਵੀ ਲੱਗੀਆਂ, ਰਾਤ ਨੂੰ ਲਾਈਟਾਂ ਵੀ ਜਗਣਗੀਆਂ।
ਵਿਊ ਵਿਜ਼ਨ ਕੰਪਨੀ ਦਾ ਆਉਂਦਾ ਹੈ।
ਠੀਕ ਹੈ ਜੀ।
ਠੀਕ ਹੈ ਜੀ। ਉਸ ਤੋਂ ਬਾਅਦ ਜੇ ਭਰਾਵਾਂ ਦੇ ਘਰੇ ਵਾਈਫਾਈ ਵੀ ਨਹੀਂ ਲੱਗਿਆ, ਆਹ ਸਿਮ ਵਾਲਾ ਕੈਮਰਾ ਆਉਂਦਾ।
ਬਿਨਾ ਵਾਈਫਾਈ ਤੋਂ ਵੀ ਕੈਮਰਾ?
ਹਾਂ, ਬਿਨਾ ਵਾਈਫਾਈ ਤੋਂ ਵੀ 4G camera.
ਠੀਕ ਹੈ ਜੀ।
ਇਹ ਸਿਮ ਵਾਲਾ ਕੈਮਰਾ ਆਉਂਦਾ ਹੈ, ਖੇਤਾਂ ਵਿੱਚ ਲਾਉਣਾ, ਕਿਤੇ ਵੀ ਲਾਉਣਾ ਇਹ।
ਮੋਬਾਈਲ ਨਾਲ ਅਟੈਚ?
ਹਾਂਜੀ, ਮੋਬਾਈਲ ਨਾਲ ਅਟੈਚ।
ਸਿਮ ਤੇ।
ਦੋਨੇ ਕੈਮਰੇ ਮੋਬਾਈਲ ਨਾਲ ਅਟੈਚ ਹੁੰਦੇ।
ਅੱਛਾ, ਇਹਦੇ ਵਿੱਚ ਸਿਮ ਵੀ?
ਇਹ 4 MP।
ਇਹਦੇ ਵਿੱਚ ਸਿਮ ਪੈਂਦਾ?
ਸਿਮ ਪੈਂਦਾ ਜੀ ਇਹ 'ਚ। ਸਿਮ ਪੈ ਕੇ ਤੁਸੀਂ ਰਿਚਾਰਜ ਕਰਨਾ, ਹੋਰ ਕੁਝ ਨਹੀਂ, ਹੋਰ ਕੁਝ ਖਰਚਾ ਨਹੀਂ ਇਹਦਾ।
ਅੱਛਾ, ਸਿਮ ਤੇ ਰੀਚਾਰਜ ਕਰਨਾ ਤੇ ਇਹ ਚੱਲ ਪਊਗਾ।
ਲਾਈਕ, ਸ਼ੇਅਰ, ਕਮੈਂਟ ਕਰਕੇ ਆਉਂਗੇ, ਭਰਾਵਾਂ ਨੂੰ ਮੌਕੇ ਤੇ ਆਫਰ ਦਊਂਗਾ। ਇਸ ਵੀਡੀਓ 'ਚ ਦਊਂਗਾ।
ਮੌਕੇ ਦੀ ਆਫਰ ਵੀ, ਇਹਦੀ ਮੌਕੇ ਦੀ ਆਫਰ ਆ। ਸਿਮ ਵਾਲੇ ਕੈਮਰੇ ਦੀ ਮੌਕੇ ਤੇ ਆਫਰ ਮਿਲੂਗੀ ਤੁਹਾਨੂੰ।
ਮੌਕੇ ਤੇ।
ਇਹਨਾਂ ਬਾਰੇ ਤਾਂ ਤੁਸੀਂ ਬ੍ਰਦਰ ਦੱਸਤਾ ਆਪਾਂ ਨੂੰ। ਜਿਹੜੀਆਂ ਅੱਜ ਕੱਲ੍ਹ ਚੋਰੀਆਂ ਵੱਧ ਰਹੀਆਂ, ਮੋਟਰਸਾਈਕਲ ਲੰਘ ਜਾਂਦਾ, ਉਹਦੀ ਨੰਬਰ ਪਲੇਟ ਜ਼ੂਮਿੰਗ ਕਰਕੇ ਦਿਖਦੀ ਹੋਵੇ, 4K quality, ਚੰਗੀ ਕੁਆਲਿਟੀ ਹੋਵੇ, ਉਹਦੇ ਬਾਰੇ ਕੋਈ ਹੈਗਾ?
ਠੀਕ ਹੈ ਜੀ। ਚੰਗੀ ਕੁਆਲਿਟੀ ਵਾਸਤੇ ਤੁਹਾਨੂੰ IP ਕੈਮਰੇ ਵਿੱਚ ਜਾਣਾ ਪਊਗਾ ਭਰਾ।
ਅੱਛਾ ਜੀ।
ਇਹ IP ਕੈਮਰੇ ਮੈਟਲ ਬਾਡੀ 'ਚ ਆਉਂਦੇ ਆ 4 MP ਤਾਈਂ। ਇਹ 4K NVR ਤੇ ਲਾਓ, ਇੰਨੀ ਬਹੁਤ ਜ਼ਿਆਦਾ ਕੁਆਲਿਟੀ ਆਊਗੀ ਨਾ, ਤੁਸੀਂ ਹੱਥ 'ਚ ਫੜ ਕੇ ਦੇਖੋ ਕਿੰਨਾ ਹੈਵੀ ਪੀਸ ਹੈ।
ਇਹ ਪੂਰਾ ਮੈਟਲ ਕੁਆਲਿਟੀ ਦਾ ਦੋਸਤੋ, ਮੈਟਲ ਬਾਡੀ ਆ ਇਹ।
ਮੈਟਲ ਬਾਡੀ ਹੈ, ਕੁਛ ਨਹੀਂ ਹੁੰਦਾ ਇਹਨੂੰ, ਕੁਛ ਮਰਜ਼ੀ ਕਰਿਓ, ਵਾਟਰਪ੍ਰੂਫ ਹੈ ਇਹ।
ਪੂਰਾ ਹੈਵੀ ਆ, ਪੂਰਾ ਹੈਵੀ ਆ, ਪੂਰੀਆਂ ਲਾਈਟਾਂ ਲੱਗੀਆਂ ਨੇ, ਖੜਕਾ ਖੜਕਾ ਵੀ ਸੁਣਦਾ ਹੋਣਾ।
ਹਾਂਜੀ, ਮੈਟਲ ਬਾਡੀ ਹੈ ਇਹ। ਇਹ 4K NVR ਤੇ ਲਾਓ, ਇੰਨੀ ਬਹੁਤ ਜ਼ਿਆਦਾ ਕੁਆਲਿਟੀ ਨੇ। 4K NVR ਹੋਵੇ ਜਾਂ 4K LCD ਹੋਵੇ, ਤੁਹਾਨੂੰ LCD ਵੀ ਰੈਕਮੈਂਡ ਕਰਾ ਦਾਂਗੇ 4K ਕਿਹੜੀ ਲੈਣੀ ਆ, ਸਾਰਾ ਕੁਝ ਦੱਸਾਂਗੇ ਤੁਹਾਨੂੰ। ਹਾਈ ਕੁਆਲਿਟੀ ਜੇ ਚਾਹੀਦੀ ਹੈ ਤਾਂ ਸਾਡੇ ਨਾਲ ਸੰਪਰਕ ਕਰੋ। ਇੱਕ ਵਾਰੀ ਜੇ ਲਵਾਉਣਾ ਚਾਹੇ ਨਹੀਂ ਲਵਾਉਣਾ, ਪਰ ਸਾਡੇ ਤੇ ਇੱਕ ਵਾਰੀ ਜਾਣਕਾਰੀ ਜ਼ਰੂਰ ਲੈ ਲਓ ਫੋਨ ਕਰਕੇ ਭਰਾਵੋ। ਐਵੇਂ ਨਾ ਕਿਸੇ ਦੇ ਮਗਰ ਲੱਗ ਕੇ ਲਵਾਓ, ਪਹਿਲਾਂ ਆਸੇ-ਪਾਸੇ ਪੂਰੀ ਜਾਣਕਾਰੀ ਲੈ ਕੇ ਫੇਰ ਹੀ ਲਵਾਓ।
ਆਹ ਇੱਕ ਨਵੀਂ ਚੀਜ਼ ਦੇਖਣ ਨੂੰ ਮਿਲ ਰਹੀ ਹੈ ਵੀ ਇਹ ਕੀ ਚੀਜ਼ ਹੈ? ਤੇ ਕੋਈ ਫੋਟੋ ਵਗੈਰਾ ਵੀ ਕੈਮਰੇ ਦੀ ਨਹੀਂ ਬਾਈ, ਇਹ ਕੀ ਚੀਜ਼ ਹੈ?
ਇਹ POV switch ਬੋਲਦੇ ਆ। ਇਹ IP ਕੈਮਰੇ ਵਿੱਚ ਵਰਤੀ ਜਾਂਦੀ ਹੈ ਨੈਟਵਰਕਿੰਗ ਕਰਨ ਵਾਸਤੇ ਕੈਮਰਿਆਂ ਨੂੰ।
ਹਾਂਜੀ ਹਾਂਜੀ, ਅੱਛਾ ਜੀ,
ਇਸ POV switch ਦਾ ਕੰਮ ਹੈਗਾ ਜਾਲ ਨਹੀਂ ਬਣਨ ਦੇਣਾ।
ਠੀਕ ਹੈ। ਇਹ ਤਾਂ ਬਹੁਤ ਛੋਟੀ ਚੀਜ਼ ਆ।
ਇਹ ਬੈੱਡ, ਹਾਂਜੀ, ਇਹ ਬੈੱਡਰੂਮ ਦੇ ਬਾਹਰ ਲੱਗ ਜਾਂਦੀ, ਮੰਨ ਲਓ ਰੂਮ ਹੈ, ਰੂਮ ਦੇ ਬਾਹਰ ਲੱਗ ਜੂ।
ਹਾਂਜੀ ਹਾਂਜੀ,
ਜਿੰਨੇ ਕੈਮਰੇ ਆਪਣੇ 10 ਆ, 15, ਭਾਵੇਂ 50 ਕੈਮਰੇ ਆ, ਸਾਰੇ ਕੈਮਰੇ ਬਾਹਰ ਲੱਗ ਜਾਣਗੇ। ਉਸ ਦੀ ਸਵਿਚ ਵੱਡੀ ਹੋ ਜੂਗੀ, 4 ਪੋਰਟਾਂ ਹੁੰਦੀ, ਉਹ ਤੋਂ ਬਾਅਦ 8, ਫਿਰ 16, ਫਿਰ 32, ਉਵੇਂ ਸਵਿੱਚਾਂ ਹੁੰਦੀਆਂ।
ਠੀਕ ਹੈ ਜੀ।
ਇਹ ਕੈਮਰੇ ਦੇ ਕਮਰੇ ਦੇ ਬਾਹਰ ਲੱਗ ਜਾਂਦੀਆਂ। ਇਹ ਫੈਕਟਰੀਆਂ, ਅੱਜ ਕੱਲ੍ਹ ਘਰਾਂ 'ਚ ਵੀ ਲੱਗਦੇ ਆ। ਇਹ ਉਹਦੇ ਬਾਹਰ ਲੱਗ ਜੂਗੀ। ਇਸ ਤੇ ਇੱਕ ਸਿੰਗਲ ਵਾਇਰ ਅੰਦਰ ਆਊਗੀ ਬੈੱਡਰੂਮ ਦੇ ਵਿੱਚ ਆਪਣੇ, ਜਿੱਥੇ NVR ਰੱਖਿਆ ਹੋਊਗਾ, ਉਹ ਆਪਾਂ LCD ਦੇ ਵਿੱਚ ਦੇਖ ਸਕਦੇ ਹਾਂ। ਇੰਨੀ ਹੈ ਜਿੱਥੇ DVR ਆਉਂਦਾ ਉੱਥੇ ਸਾਰੀਆਂ ਤਾਰਾਂ ਆਉਂਦੀਆਂ, ਇਹਦੇ ਵਿੱਚ ਨਹੀਂ। ਇੱਥੇ ਸਿੰਗਲ ਵਾਇਰ ਤੁਹਾਡੀ ਅੰਦਰ ਜਾਊਗੀ। ਇਹ ਨੈਟਵਰਕਿੰਗ ਵਾਸਤੇ ਵਰਤੀ ਜਾਂਦੀ ਹੈ ਇਹ।
ਇਹ ਦਰਸ਼ਕੋ ਉਹ ਚੀਜ਼ ਆ ਜਿਹੜੇ ਕਮਰਿਆਂ ਵਿੱਚ ਆਪਾਂ ਲਵਾਉਂਦੇ ਆ ਕੈਮਰੇ, ਜਾਲ ਬੰਨਿਆ ਵਾ, ਤਾਰਾਂ ਤੇ ਤਾਰਾਂ ਆਉਂਦੀਆਂ ਨਾ, ਉਹ ਕਮਰਿਆਂ ਅੰਦਰ ਤਾਰ ਨਹੀਂ ਆਉਣੀ ਕੋਈ ਵੀ, ਸਿੰਗਲ ਤਾਰ ਆਊਗੀ, ਸਿੰਗਲ ਵਾਇਰ ਆਊਗੀ, ਉਹ ਇੱਥੇ ਕਨੈਕਟ ਹੋ ਜਾਣੀ ਆ। ਲਓ ਵੀਰ ਜੀ, ਇਹ ਤਾਂ ਸਾਰੀ ਜਾਣਕਾਰੀ ਹੋਗੀ ਕੈਮਰਿਆਂ ਬਾਰੇ, ਵਾਈਫਾਈ ਕੈਮਰਿਆਂ ਬਾਰੇ।
ਠੀਕ ਹੈ ਜੀ, ਠੀਕ ਹੈ।
ਹੁਣ ਕਈ ਜਗ੍ਹਾਵਾਂ ਤੇ ਵਾਈਫਾਈ ਕੋਈ ਨਹੀਂ ਅਫੋਰਡ ਕਰ ਸਕਦਾ, ਜਾਂ ਕਈ ਜਗ੍ਹਾ ਹੀ ਇਹੋ ਜਿਹੀਆਂ ਆਉਂਦੀਆਂ ਜਿੱਥੇ ਫਾਈਬਰ ਨਹੀਂ ਪਈ ਹੁੰਦੀ, ਤੇ ਉਹਦੇ ਬਾਰੇ ਕੀ ਹੱਲ ਆ ਤੁਹਾਡੇ ਕੋਲੇ?
ਜਿੱਥੇ ਫਾਈਬਰ ਨਹੀਂ ਪਈ ਹੁੰਦੀ। ਠੀਕ ਹੈ ਜੀ। ਮੰਨ ਲਓ ਖੇਤਾਂ ਵਿੱਚ ਵਾਈਫਾਈ ਲੈਣਾ ਜਾਂ ਉਹ ਲੈਣਾ, ਉੱਥੇ ਫਾਈਬਰ ਨਹੀਂ ਪਈ ਹੋਈ, ਤਾਂ 4G router ਆਉਂਦਾ ਵਿਊ ਵਿਜ਼ਨ ਕੰਪਨੀ ਦਾ, 5G ਤਾਂ ਸਪੋਰਟ ਹੈਗਾ।
ਹਾਂ, ਉਹ ਤਾਰਾਂ ਨਹੀਂ ਜਾਂਦੀਆਂ। ਹਾਂਜੀ ਹਾਂਜੀ ਹਾਂਜੀ,
ਇਹ ਤੁਹਾਨੂੰ ਦੇ ਦਾਂਗੇ 1950 ਦਾ, ਤੇ ਜਿਹੜਾ ਲਾਈਕ ਸ਼ੇਅਰ ਕਮੈਂਟ ਕਰਕੇ ਆਊਗਾ ਉਹਨੂੰ ਆਪਾਂ 1750 ਦਾ ਲਾ ਦਾਂਗੇ।
1950 ਰੁਪਏ ਦਾ। ਹਾਂਜੀ ਹਾਂਜੀ, ਦੇਖੋ ਦਰਸ਼ਕੋ, ਸਰ 1750 ਰੁਪਏ ਦਾ। ਤੁਹਾਡੇ ਘਰੇ ਰੇਂਜ ਨਹੀਂ ਆਉਂਦੀ, ਕਈ ਵਾਰੀ ਮੋਬਾਈਲਾਂ 'ਚ ਵੀ ਨਹੀਂ ਆਉਂਦੀਗੀ, ਉਹਦੇ ਲਈ ਵੀ ਯੂਜ਼ ਕਰ ਸਕਦੇ ਆ ਚੀਜ਼ ਨੂੰ ਤੁਸੀਂ।
ਠੀਕ ਹੈ ਜੀ।
4K LED ਜੇ ਤੁਸੀਂ ਲੈਣੀ ਚਾਹੁੰਦੇ ਆ, ਇਹ ਵੀ ਆਪਣੇ ਬਾਈ ਜੀ ਪ੍ਰੋਵਾਈਡ ਕਰਾਉਣਗੇ। CCTV ਕੈਮਰਿਆਂ ਬਾਰੇ ਕਿਸੇ ਵੀ ਤਰ੍ਹਾਂ ਦੀ ਤੁਸੀਂ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਚੱਲਦੇ ਨੰਬਰਾਂ ਤੇ ਗੱਲ ਕਰ ਸਕਦੇ ਆ, ਡਾਇਲ ਕਰ ਸਕਦੇ ਨੰਬਰ। ਐਨੀ ਟਾਈਮ, ਕਿਸੇ ਵੀ ਟਾਈਮ ਤੁਸੀਂ ਫੋਨ ਕਰੋਗੇ ਤੇ ਤੁਹਾਡਾ ਹੱਲ ਹੋਊਗਾ, ਘਰੇ ਬੈਠੇ ਤੁਹਾਡਾ ਹੱਲ ਹੋਊਗਾ। ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਧੰਨਵਾਦ ਤੁਹਾਡਾ ਬਹੁਤ।